ਲੱਲੇ ਭੱਬਿਆਂ ਨਾਲ ਸਾਰ ਨਹੀਂ ਹੁੰਦਾ, ਏਦਾਂ ਦਿਲ ਗੁਲਜ਼ਾਰ ਨਹੀਂ ਹੁੰਦਾ। ਇਹ ਤੇ ਭੈੜੀ ਖੇਡ ਜਿਹੀ ਐ, ਇੰਜ ਫੋਨਾਂ ਉੱਤੇ ਪਿਆਰ ਨਹੀਂ ਹੁੰਦਾ। ਆਨਲਾਈਨ ਐ, ਆਫਲਾਈਨ ਐ, ਸਭ ਕੋਲ ਚੰਗਾ ਆਫ ਟਾਈਮ ਐ। ਦਿਮਾਗ ਦਾ ਬੇੜਾ ਗਰਕ ਕਰ ਰਹੀ ਐ, ਕੈਸੀ ਚੰਦਰੀ ਖੌਫ ਲਾਈਨ ਐ। ਸ਼ੱਕ ਨਾਲ ਇਕਰਾਰ ਨਹੀਂ ਹੁੰਦਾ, ਵਹਿਮਾਂ ਵਿੱਚ ਇਤਬਾਰ ਨਹੀਂ ਹੁੰਦਾ। ਇਹ ਤੇ ਭੈੜੀ ਖੇਡ ਜਿਹੀ ਐ, ਇੰਜ ਫੋਨਾਂ ਉੱਤੇ ਪਿਆਰ ਨਹੀਂ ਹੁੰਦਾ। ਅੱਕ ਦੇ ਅੰਦਰ ਸ਼ਹਿਦ ਨਹੀਂ ਹੁੰਦਾ, ਮੋਇਆਂ ਦਾ ਕੋਈ ਵੈਦ ਨਹੀਂ ਹੁੰਦਾ। ਪਿਆਰ 'ਚ ਮਨ ਆਜ਼ਾਦ ਹੁੰਦਾ ਐ, ਪਿੰਜਰਿਆਂ ਅੰਦਰ ਕੈਦ ਨਹੀਂ ਹੁੰਦਾ। ਮਨ ਖਿੜਦਾ ਐ, ਲਾਚਾਰ ਨਹੀਂ ਹੁੰਦਾ, ਮੁੱਲ ਹੁੰਦਾ ਐ, ਬੇਕਾਰ ਨਹੀਂ ਹੁੰਦਾ। ਰੋਕਾਂ ਲਾ ਲਾ ਕਾਬੂ ਕਰਨਾ, ਏਦਾਂ ਕੋਈ ਮੁਖਤਿਆਰ ਨਹੀਂ ਹੁੰਦਾ। ਇਹ ਤੇ ਭੈੜੀ ਖੇਡ ਜਿਹੀ ਐ, ਇੰਜ ਫੋਨਾਂ ਉੱਤੇ ਪਿਆਰ ਨਹੀਂ ਹੁੰਦਾ। ਪਿਆਰ ਤੇ ਟੁੱਟ ਕੇ ਢਹਿ ਕੇ ਹੁੰਦਾ ਐ, ਸਾਹਮਣੇ ਸੱਜਣ ਦੇ ਬਹਿ ਕੇ ਹੁੰਦਾ ਐ। ਸ਼ੱਕ ਸ਼ਿਕਾਇਤ ਸ਼ਿਕਵਾ ਕੋਈ ਨਹੀਂ, ਹਰ ਆਕੜ ਨਾਲ ਖਹਿ ਕੇ ਹੁੰਦਾ ਐ। ਇਹ ਇਸ਼ਕ ਹਵਾਲੇ ਤੇਰੇ ਐ, ਉਸ ਸੱਚੇ ਰੱਬ ਨੂੰ ਕਹਿ ਕੇ ਹੁੰਦਾ ਐ। ਜ਼ਬਰੀ ਕਦੇ ਕਿਸੇ ਨਹੀਂ ਹੋਇਆ, ਇਹ ਤੇ ਯਾਰ ਦੇ ਦਿਲ ਵਿੱਚ ਰਹਿ ਕੇ ਹੁੰਦਾ ਐ। ਕੱਲਾ ਚਿਟ ਚੈਟਾਂ ਦਾ ਬੁਖਾਰ ਨਹੀਂ ਹੁੰਦਾ, ਕੋਈ ਨਗਦ ਉਧਾਰ ਨਹੀਂ ਹੁੰਦਾ। ਇੱਥੇ ਟੁੱਟ ਗਈ, ਉੱਥੇ ਲੱਗ ਗਈ, ਪੈਰ ਪੈਰ ਵਪਾਰ ਨਹੀਂ ਹੁੰਦਾ। ਇਹ ਤੇ ਭੈੜੀ ਖੇਡ ਜਿਹੀ ਐ, ਇੰਜ ਫੋਨਾਂ ਉੱਤੇ ਪਿਆਰ ਨਹੀਂ ਹੁੰਦਾ। ਲੱਲੇ ਭੱਬਿਆਂ ਨਾਲ ਸਾਰ ਨਹੀਂ ਹੁੰਦਾ, ਏਦਾਂ ਦਿਲ ਗੁਲਜ਼ਾਰ ਨਹੀਂ ਹੁੰਦਾ।